ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਸੋ ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਜਿਵੇਂ ਕੱਲ ਤੋਂ ਪਤਾ ਹੀ ਆ, ਬੀਤੀ ਸਵੇਰ ਤੋਂ ਲਾ ਕੇ ਲਗਾਤਾਰ ਬਾਰਿਸ਼ ਹੋ ਰਹੀ ਆ। ਕੱਲ ਰਾਤ ਵੀ ਨਹੀਂ ਹਟੀ, ਅੱਜ ਸਵੇਰ ਤੋਂ ਫੇਰ ਇਸੇ ਤਰ੍ਹਾਂ ਮੀਂਹ ਦਾ ਜਿਹੜਾ ਹੈ ਨਾ ਪ੍ਰਕੋਪ ਚਾਲੂ ਆ। ਤੇ ਅੱਜ ਆਪਾਂ ਜਮਸ਼ੇਰ ਤੋਂ ਜੰਡਿਆਲੇ ਜਾ ਰਹੇ ਸੀ, ਬਹੁਤ ਹੀ ਖਤਰਨਾਕ ਐਕਸੀਡੈਂਟ ਹੋਇਆ ਆ। ਤੋ ਤੁਹਾਨੂੰ ਉਹਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਆਹ ਦੇਖੋ, ਦਰਖਤ ਇੱਥੋਂ ਪੱਟ ਹੋਇਆ ਜੀ। ਆਹ ਜਗ੍ਹਾ ਦਰਖਤ ਦੀ। ਜੰਡਿਆਲੇ ਵੱਲੋਂ ਜਿਹੜੀ ਵੀਡੀਓ ਆਪਣੇ ਕਾਰ ਆ ਰਹੀ ਸੀ ਤੇ ਕਾਰ ਦੇ ਵਿੱਚ ਅੱਗੇ ਤੋਂ ਦਰਖਤ ਦਾ ਜਿਹੜਾ ਸਿਰੀ ਆ ਉਹ ਵਿੱਚ ਫਸੀ ਆ ਤੇ ਬੈਕ ਸਾਈਡ ਤੋਂ ਨਿਕਲ ਗਈ ਆ। ਆਹ ਦੇਖੋ, ਜਿਹੜੇ ਕਾਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਆ। ਇਹਦੇ ਵਿੱਚ ਹਸਬੈਂਡ ਵਾਈਫ ਸੀਗੇ। ਪੀ ਬੀ ਜ਼ੀਰੋ ਅੱਠ ਡੀ ਵੀ ਚਾਲੀ ਤੇਰਾ ਨੰਬਰ ਆ ਤੇ ਬਾਈ ਜੀ ਜਿਹੜੇ ਡਰਾਈਵਰ ਸੀ ਉਹ ਵੀ ਮੁਲਾਜ਼ਮ ਹੀ ਦੱਸੇ ਜਾ ਰਹੇ ਆ। ਤੇ ਗੱਡੀ ਦੇ ਹਾਲਾਤ ਬਹੁਤ ਬੁਰੇ ਆ ਤੇ ਦੋਨੇ ਮੀਆਂ ਬੀਬੀ ਸਲਾਮਤ ਆ, ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਆ। ਉਹਨਾਂ ਨੂੰ ਲੈ ਕੇ ਗਏ ਆ ਸਿਵਲ ਹਸਪੀਟਲ ਜੰਡਿਆਲਾ ਵਿਖੇ। ਸੋ ਮੁਲਾਜ਼ਮ ਪਹੁੰਚ ਚੁੱਕੇ ਆ, ਉਹਨਾਂ ਨੂੰ ਰਿਕਵਰ ਕੀਤਾ ਹੈ ਬਾਈ ਜੀ ਨੂੰ ਤੇ ਠੀਕ ਠਾਕ ਆ। ਤੇ ਬਾਈ ਜਿਹੜੇ ਵੀ ਰੋਡ ਤੇ ਚੱਲਦੇ ਆ ਇਸ ਵੇਲੇ, ਉਹ ਆਪਣੇ ਆਪ ਨੂੰ ਸੇਫਟੀ ਰੱਖ ਕੇ ਚੱਲਣ, ਕਿਉਂਕਿ ਬਹੁਤ ਸਾਰੇ ਦਰਖਤ ਜਿਹੜੇ ਇਦਾਂ ਦੇ ਆ ਜਿਹੜੇ ਡਿੱਗ ਪੈਂਦੇ ਆ। ਸੋ ਗੱਡੀ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਆ, ਕਿੱਡਾ ਵੱਡਾ ਦਰਖਤ ਆ ਤੇ ਆਰ ਪਾਰ ਹੋ ਗਿਆ ਜੀ।
ਕੁਛ ਨਹੀਂ ਕਹਿੰਦਾ, ਫੜੀ ਮਰ ਆ ਬੈਣਾ।
ਆਹ ਤੁਸੀਂ ਹਾਲਾਤ ਦੇਖ ਸਕਦੇ ਆ ਗੱਡੀ ਦੇ। ਫਰੰਟ ਸਾਈਡ ਤੋਂ ਦਰਖਤ ਵੜਿਆ ਤੇ ਬੈਕ ਸਾਈਡ ਤੋਂ ਨਿਕਲਿਆ ਤੇ ਦਰਖਤ ਨੇ ਗੱਡੀ ਨੂੰ ਜੰਡਿਆਲੇ ਵੱਲੋਂ ਆਉਂਦੀ ਸੀ ਤੇ ਫਰੰਟ ਫੇਰ ਜੰਡਿਆਲੇ ਵੱਲ ਘੁਮਾਤਾ। ਇਹੋ ਜਿਹਾ ਭਿਆਨਕ ਐਕਸੀਡੈਂਟ ਹੋਇਆ ਆ। ਆਹ ਦੇਖੋ ਜੀ ਗੱਡੀ ਦੇ ਹਾਲਾਤ।
ਗੱਡੀ ਭੈਣ ਤੋਂ ਵਿੱਚੇ ਵੜ ਗਈ।
ਭਾਈ ਸਹੀ, ਤੁਹਾਡੀ ਗੱਲ ਸਹੀ ਆ, ਉਧਰੋਂ ਹੀ ਆਈ ਹੈ ਗੱਡੀ, ਇੱਦਾਂ ਘੁਮਾ ਕੇ ਲੈ ਗਿਆ। ਨਹੀਂ ਠੀਕ ਆ, ਹਾਂਜੀ। ਤੇ ਗੱਡੀ ਜੰਡਿਆਲੇ ਵੱਲੋਂ ਆ ਰਹੀ ਸੀ, ਇਸ ਵੇਲੇ ਜੰਡਿਆਲੇ ਵੱਲੋਂ ਮੂੰਹ ਹੋ ਗਿਆ। ਤੇ ਮੇਰੇ ਵੀਰ ਜਿੰਨੇ ਵੀ ਰੋਡ ਤੇ ਡਰਾਈਵ ਕਰਦੇ ਆ, ਸੋ ਸੇਫਲੀ ਡਰਾਈਵ ਕਰਨ, ਕਿਉਂਕਿ ਬਰਸਾਤ ਦੇ ਦਿਨ ਆ, ਦਰਖਤ ਦਾ ਪਤਾ ਨਹੀਂ ਕਦੋਂ ਡਿੱਗ ਪੈਣਾ ਆ। ਔਰ ਦਰਖਤ ਡਿੱਗਣ ਦੇ ਨਾਲ ਜਿਹੜੀ ਇੰਸੀਡੈਂਟ ਹੋਇਆ ਆ। ਕਿੱਦਾਂ ਭਾਜੀ? ਸੋ ਦੋਨੇ ਹਸਬੈਂਡ ਵਾਈਫ ਜਿਹੜੇ ਆ ਉਹ ਸਿਵਲ ਹਸਪੀਟਲ ਆ, ਉਹਨਾਂ ਨਾਲ ਵੀ ਜਾ ਕੇ ਗੱਲ ਕਰਦੇ ਆ। ਬਾਈ ਜੀ ਦੀ ਬੈਲਟ ਪਈ ਆ, ਪੰਜਾਬ ਪੁਲਿਸ ਉਹਨਾਂ ਦੀ।
ਉਧਰੋਂ ਘੁੰਮ ਗਿਆ ਨੂੰ ਆਇਆ। ਗੱਡੀ ਉਧਰੋਂ ਆਊਗੀ, ਤੇਜ਼ ਆਂਦਾ ਹੋਣਾ।
ਹਾਂਜੀ ਹਾਂਜੀ, ਆਓ ਜੀ, ਉੱਥੋਂ ਪੱਟ ਹੋਇਆ ਦਰਖਤ ਦੇਖੋ। ਉਹਨੇ ਜੋ ਪੱਟ ਹੋਇਆ ਚੱਕ ਕੇ ਨਾ, ਉਹਨੇ ਖਿੱਚਦਾ ਹੋਣਾ ਨਹੀਂ ਸੀ, ਦਰਖਤ ਬਹੁਤ ਵੱਡਾ ਸੀਗਾ, ਉਹ ਧੂ ਹੋਇਆ ਆ, ਉਹਨੇ ਐਂ ਘੁਮਾਤੀ ਗੱਡੀ, ਇੱਧਰ ਨੂੰ ਲੈ ਗਈ। ਹਾਂਜੀ, ਉਹ ਉੱਥੋਂ ਆਇਆ ਜੀ। ਹਾਂਜੀ
ਗੱਡੀ ਦੇ ਵੱਲ ਬਹੁਤ ਤੇਜ਼ ਸੀ ਭਾਜੀ।
ਹਾਂ, ਤੇਜ਼ ਹੋਊਗੀ ਭਾਜੀ, ਇਹ ਰੋਡ ਆ, ਮਤਲਬ ਤੇਜ਼ ਹੋਊਗਾ ਫੇਰ ਹੀ ਏਦਾਂ।
ਚਾਲੀ ਤੇਰਾਂ।
ਇੱਧਰੋਂ ਆਉਂਦੇ ਫਸੇ ਤਾਂ ਐਂ ਗੱਡੀ ਨੇ ਐਂ ਘੁਮਾਤੀ ਗੱਡੀ।
ਘੁੰਮ ਗਿਆ ਯਾਰ।
ਹਾਂਜੀ, ਉਹ ਉੱਥੋਂ ਪੱਟ ਹੋਇਆ ਜੀ ਦਰਖਤ, ਆਹ ਦੇਖੋ, ਆਹ ਜਗ੍ਹਾ ਤੋਂ ਪੱਟ ਹੋਇਆ।
ਸੋ ਬਹੁਤ ਹੀ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ, ਸੋ ਬਹੁਤ ਬਚਾਅ ਆ ਦੋਨਾਂ ਮੀਆਂ ਬੀਬੀ ਦਾ ਜਿਹੜੇ ਸੀਗੇ ਵਿੱਚ ਇਹਦੇ। ਪੰਜਾਬ ਪੁਲਿਸ ਦੇ ਅਧਿਕਾਰੀ ਦੱਸੇ ਜਾ ਰਹੇ ਆ। ਸੋ ਇਸ ਵੇਲੇ ਆਪਾਂ ਖੜੇ ਆ ਜੀ ਜੰਡਿਆਲਾ ਦੇ ਸਿਵਲ ਹਸਪੀਟਲ ਦੇ ਵਿੱਚ। ਜਿਹੜੇ ਦੋ ਜਣਾਂ ਦਾ ਐਕਸੀਡੈਂਟ ਹੋਇਆ ਆ, ਇੱਥੇ ਆ ਕੇ ਪਤਾ ਲੱਗਾ ਕਿ ਦੋਨੇ ਮੁਲਾਜ਼ਮ ਆ, ਦੋਨੇ ਇਕੱਠੇ ਕੰਮ ਕਰਦੇ ਆ ਤੇ ਉਹਨਾਂ ਦਾ ਅੰਦਰ ਇਲਾਜ ਚੱਲ ਰਿਹਾ ਆ। ਸੋ ਉਹਨਾਂ ਦੇ ਰਿਲੇਟਿਵ ਵੀ ਆ ਚੁੱਕੇ, ਭਾਈ ਸਾਹਿਬ ਇਹਨਾਂ ਦੇ ਬ੍ਰਦਰ ਹੀ ਆ, ਤੇ ਬਾਈ ਜੀ ਨਾਲ ਕਰਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ।
ਇਹ ਤੁਹਾਡੇ ਬ੍ਰਦਰ ਨੇ ਭਾਜੀ ਹੁਣੀ?
ਇਹ ਫਰੈਂਡ ਹੀ ਆ ਭਾਜੀ।
ਬ੍ਰਦਰ ਹੀ ਹੁੰਦੇ, ਫਰੈਂਡ ਅੱਜ ਕੱਲ੍ਹ ਭਾਈ ਆ ਨਾ।
ਬ੍ਰਦਰ ਹੀ ਆ ਬਸ ਸਮਝ ਲਓ। ਹਾਂ।
ਤੇ ਬਾਈ ਜੀ ਠੀਕ ਆ ਹੁਣ?
ਹਾਂ, ਠੀਕ ਹੈ ਭਾਜੀ।
ਤੇ ਤੁਹਾਨੂੰ ਕਿਹਦਾ ਕਿੱਦਾਂ ਪਤਾ ਲੱਗਾ ਕਿ ਕੋਈ ਐਕਸੀਡੈਂਟ ਹੋਇਆ ਆ?
ਸਭ ਫੋਨ ਆਇਆ ਸੀਗਾ ਭਾਜੀ ਕਿਸੇ ਦਾ ਵੀ ਨੂਰ ਮਹਿਲ ਦਾ ਐਕਸੀਡੈਂਟ ਹੋਇਆ, ਤਾਂ ਫਿਰ ਅਸੀਂ ਜਾ ਕੇ।
ਅੱਛਾ ਜੀ। ਉਹ ਵੀ ਨੂਰ ਮਹਿਲ ਦਾ ਸੁਣ ਕੇ ਹੀ ਪਹੁੰਚ ਗਿਆ ਕਿ ਨੂਰ ਮਹਿਲ ਦਾ ਕਿਹੜਾ ਬੰਦਾ, ਆਪਾਂ ਜਾ ਕੇ ਦੇਖੀਏ।
ਹਾਂਜੀ।
ਇਹੀ ਹੁੰਦਾ, ਆਪਣੇ ਘਰ ਦੇ ਹੀ ਆ ਸਾਰੇ ਹੁੰਦੇ ਨਾ।
ਇਹ ਹਾਂਜੀ ਹਾਂਜੀ।
ਤੇ ਪਤਾ ਲੱਗਾ ਬਾਈ ਹੁਣੀ ਕਹਿੰਦੇ ਠੀਕ ਹੈ, ਟ੍ਰੀਟਮੈਂਟ ਚੱਲ ਰਿਹਾ, ਟਾਂਕੇ ਲੱਗ ਰਹੇ ਆ। ਸੋ ਆਸ ਕਰਦੇ ਆ ਬਾਈ ਹੁਣੀ ਜਲਦੀ ਠੀਕ ਹੋ ਕੇ ਬਾਹਰ ਆਉਣ। ਠੀਕ ਹੈ ਬਾਈ ਜੀ, ਚਲੋ ਆਸ ਕਰਦੇ ਸਾਰੇ ਕਿ ਬਾਈ ਹੁਣੀ ਠੀਕ ਠਾਕ ਆਪਣੇ ਘਰ ਬਾਹਰ ਆਉਣ।
ਅਸੀਂ ਵੀ ਇਹੀ ਕਹਿੰਦੇ ਆ ਭਾਜੀ।
ਤੇ ਨਾਲ ਜਿਹੜੀ ਲੇਡੀਜ਼ ਆ ਉਹ ਕੌਣ ਨੇ, ਨਾਲ ਕੰਮ ਕਰਦੇ ਉਹਨਾਂ ਦੇ?
ਹਾਂਜੀ ਹਾਂਜੀ, ਉਹਨਾਂ ਦੇ ਨਾਲ ਹੀ।
ਠੀਕ ਹੈ ਜੀ, ਧੰਨਵਾਦ ਭਾਜੀ।